ਇੱਕ ਵਾਰ ਫਿਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਬਹੁਤ ਸਾਰੇ ਪਰਿਵਾਰਾਂ ਨੇ ਕਿਹਾ ਸੀ ਕਿ ਸਸਤੇ ਘਰ ਦਿਖਾਇਆ ਕਰੋ, ਤਾਂ ਆਪਾਂ ਪਿਛਲੀਆਂ ਵੀਡੀਓਜ਼ ਵਿੱਚ ਸਸਤੇ ਘਰ ਦਿਖਾ ਚੁੱਕੇ ਹਾਂ। ਜਿੱਦਾਂ ਇੱਕ ਚਾਲੀ ਗਜ ਦਾ ਮਕਾਨ ਆਪਾਂ ਛੇ ਲੱਖ ਪੰਜਾਹ ਹਜ਼ਾਰ ਵਿੱਚ, ਉਸ ਤੋਂ ਬਾਅਦ ਪੰਜਾਹ ਗਜ ਦਾ ਮਕਾਨ ਅੱਠ ਲੱਖ ਪੰਜਾਹ ਹਜ਼ਾਰ ਵਿੱਚ, ਇੱਕ ਨੌ ਲੱਖ ਦੇ ਵਿੱਚ ਵੀ ਮਕਾਨ ਦਿਖਾਇਆ ਸੀ। ਉਸ ਤੋਂ ਬਾਅਦ ਆਪਾਂ ਦਸ ਬਾਰਾਂ ਲੱਖ, ਪੰਦਰਾਂ ਲੱਖ ਤੱਕ ਅਤੇ ਵੀਹ ਲੱਖ ਦੇ ਵਿੱਚ ਵੀ ਮਕਾਨ ਦਿਖਾਏ ਸੀ। ਅਤੇ ਪਿਛਲੀਆਂ ਵੀਡੀਓਜ਼ ਵਿੱਚ ਆਪਾਂ ਪੱਚੀ ਤੀਹ ਲੱਖ ਦੇ ਵਿੱਚ ਵੀ ਇੱਕ ਸੌ ਸੌ ਗਜ, ਇੱਕ ਸੌ ਪੱਚੀ ਗਜ ਦੀਆਂ ਮਕਾਨ ਕੋਠੀਆਂ ਵੀ ਦਿਖਾ ਚੁੱਕੇ ਹਾਂ ਜੀ। ਉਸ ਤੋਂ ਬਾਅਦ ਜਿਨ੍ਹਾਂ ਪਰਿਵਾਰਾਂ ਨੇ ਕਿਹਾ ਸੀ ਅਠਾਰਾਂ ਵੀਹ ਪੱਚੀ ਲੱਖ ਤੱਕ ਮਕਾਨ ਦਿਖਾਇਓ, ਘਰ ਦਿਖਾਇਓ, ਤਾਂ ਅੱਜ ਆਪਾਂ ਤੁਹਾਡੇ ਲਈ ਬਹੁਤ ਘੱਟ ਰੇਟ ਵਿੱਚ ਇਹ ਘਰ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਜਗ੍ਹਾ ਦੱਸਾਂਗੇ ਅਤੇ ਜਾਣਕਾਰੀ ਆਪਾਂ ਦੱਸ ਚੁੱਕੇ ਹਾਂ। ਦਸ, ਵੀਹ, ਤੀਹ, ਚਾਲੀ ਲੱਖ, ਪੰਜਾਹ ਲੱਖ ਤੱਕ ਇਸ ਚੈਨਲ ਦੀ ਡਿਸਕ੍ਰਿਪਸ਼ਨ ਦੇ ਵਿੱਚ ਪਲੇਲਿਸਟ ਬਣੀ ਹੁੰਦੀ ਹੈ ਜਾਂ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਪਲੇਲਿਸਟ ਬਣੀ ਹੋਈ ਹੈ। ਤੁਸੀਂ ਆਪਣੇ ਬਜਟ ਦੇ ਅਕੋਰਡਿੰਗ ਕੋਈ ਵੀ ਕੋਠੀ ਆਪਣੇ ਬਜਟ ਦੇ ਅਕੋਰਡਿੰਗ ਅਕੋਰਡਿੰਗ ਫਾਈਂਡ ਕਰ ਸਕਦੇ ਹੋ। ਤਾਂ ਆਹ ਜੋ ਆਪਾਂ ਕੋਠੀ ਲੈ ਕੇ ਆਏ ਹਾਂ, ਘਰ ਬਹੁਤ ਹੀ ਘੱਟ ਰੇਟ ਹੈ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਇਸ ਦੀ ਜਗ੍ਹਾ ਦੱਸਾਂਗੇ। ਸੌ ਗਜ ਦੇ ਵਿੱਚ ਇਹ ਘਰ ਤਿਆਰ ਹੈ ਜੀ, ਦੋ ਬੈੱਡਰੂਮ, ਬਾਥਰੂਮ, ਕੁਝ ਸਾਲ ਪੁਰਾਣੀ ਹੈ, ਕੁਝ ਸਾਲ ਕਹਿ ਸਕਦੇ ਹਾਂ ਕਿਉਂਕਿ ਬ੍ਰੈਂਡ ਨਿਊ ਕੋਠੀਆਂ ਜਿਨ੍ਹਾਂ ਨੇ ਕੀ ਸੀ ਆਪਾਂ ਦਿਖਾ ਚੁੱਕੇ ਹਾਂ ਅਤੇ ਓਲਡ ਕੰਸਟਰਕਸ਼ਨ ਜਾਂ ਰੀਸੇਲ ਤੇ ਪ੍ਰੋਪਰਟੀਆਂ ਵੀ ਆਪਾਂ ਦਿਖਾਉਂਦੇ ਰਹਿੰਦੇ ਹਾਂ। ਅਤੇ ਸੌ ਗਜ ਹੈ ਅਤੇ ਇਸ ਦਾ ਜੋ ਪ੍ਰਾਈਸ ਹੈ ਮਾਲਕਾਂ ਨੇ ਬਹੁਤ ਘੱਟ ਰੱਖਿਆ, ਸਿਰਫ ਛੱਬੀ ਲੱਖ ਰੇਟ ਰੱਖਿਆ ਜੀ। ਉਸ ਤੋਂ ਬਾਅਦ ਇਸ ਦੀ ਜੋ ਲੋਕੇਸ਼ਨ ਹੈ ਜੀ, ਉਹ ਆਪਾਂ ਦੱਸ ਦਿੰਦੇ ਹਾਂ। ਲੋਕੇਸ਼ਨ ਧਿਆਨ ਨਾਲ ਸੁਣਿਓ, ਕਿਉਂਕਿ ਫਿਰ ਜੇ ਲੋਕੇਸ਼ਨ ਧਿਆਨ ਨਾਲ ਸੁਣੀ ਹੋਵੇ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ ਫਿਰ ਲੋਕੇਸ਼ਨ ਦਾ। ਤੁਸੀਂ ਚੰਡੀਗੜ੍ਹ ਰੋਡ, ਤੇਤੀ ਫੁੱਟ ਰੋਡ ਭਾਮੀਆਂ ਵੱਲੋਂ ਵੀ ਆ ਸਕਦੇ ਹੋ, ਪੁਲਿਸ ਕਲੋਨੀ ਬੱਤੀ ਸੈਕਟਰ ਵੱਲੋਂ ਵੀ ਆ ਸਕਦੇ ਹੋ ਅਤੇ ਭਾਮੀਆਂ ਵੱਲੋਂ ਜੇ ਆਓਗੇ ਤਾਂ ਤਾਜਪੁਰ ਰੋਡ ਹੁੰਦਲ ਚੌਂਕ ਵੱਲ ਤੁਹਾਨੂੰ ਆਉਣਾ ਪਊਗਾ। ਇੱਥੇ ਤਾਜਪੁਰ ਰੋਡ ਚੁੰਗੀ 'ਤੇ ਇਹ ਘਰ ਮੌਜੂਦ ਹੈ ਜੀ। ਜਾਂ ਤੁਸੀਂ ਸਮਰਾਲਾ ਚੌਂਕ ਵੱਲੋਂ ਤਾਜਪੁਰ ਰੋਡ ਸੈਂਟਰ ਜੇਲ੍ਹ ਟੱਪ ਕੇ ਉੱਥੋਂ ਤਾਜਪੁਰ ਚੁੰਗੀ ਪੁੱਛ ਲਿਓ, ਤਾਜਪੁਰ ਚੁੰਗੀ ਦੇ ਨਾਲ ਹੀ ਇਹ ਘਰ ਸਥਿਤ ਹੈ ਅਤੇ ਤਾਜਪੁਰ ਚੁੰਗੀ ਤੇ ਤਾਜਪੁਰ ਪਿੰਡ ਥੋੜ੍ਹਾ ਅੱਗੇ ਰਹਿ ਜਾਂਦਾ, ਉੱਥੇ ਇਹ ਘਰ ਮੌਜੂਦ ਹੈ ਜੀ। ਲੋਕੇਸ਼ਨ ਆਪਾਂ ਤੁਹਾਨੂੰ ਧਿਆਨ ਨਾਲ ਦੱਸ ਦਿੱਤੀ ਹੈ, ਲੁਧਿਆਣਾ ਦੇ ਵਿੱਚ ਇਹ ਲੋਕੇਸ਼ਨ ਹੈ। ਫॉर ਮੋਰ ਇਨਫੋਰਮੇਸ਼ਨ ਆਪਣੇ ਕੰਟੈਕਟ ਨੰਬਰ ਦਿੱਤੇ ਹੋਏ ਨੇ, ਇਹਨਾਂ ਕੰਟੈਕਟਸ ਨੰਬਰ 'ਤੇ ਤੁਸੀਂ ਸਾਡੇ ਨਾਲ ਵਿਜ਼ਿਟ ਕਰ ਸਕਦੇ ਹੋ। ਇਹ ਪ੍ਰੋਪਰਟੀ ਆਪਾਂ ਤੁਹਾਨੂੰ ਪ੍ਰੋਪਰਟੀ ਦਿਖਾ ਦੇਵਾਂਗੇ। ਹੋਰ ਸਸਤੀਆਂ ਕੋਠੀਆਂ ਦੇਖਣ ਲਈ ਚੈਨਲ ਨਾਲ ਜੁੜ ਜਾਇਓ ਜੀ। ਇੱਕ ਹੋਰ ਜ਼ਰੂਰੀ।